ਅਸੀਂ ਪੰਜਾਬ ਸ਼ਬਦ ਨੂੰ ਪਿਆਰ ਕਰਦੇ ਹਾਂ, ਪੰਜਾਬ ਨੂੰ ਪਿਆਰ ਨਹੀਂ ਕਰਦੇ। ਪੰਜਾਬ ਦੀ ਧਰਤੀ ਨਾਲ ਸਾਨੂੰ ਕੋਈ ਪਿਆਰ ਨਹੀਂ, ਪੰਜਾਬ ਦੀ ਹਵਾ ਨਾਲ ਸਾਨੂੰ ਕੋਈ ਪਿਆਰ ਨਹੀਂ, ਪੰਜਾਬ ਦੇ ਪਾਣੀਆਂ ਨਾਲ ਸਾਨੂੰ ਕੋਈ ਪਿਆਰ ਨਹੀਂ, ਪੰਜਾਬ ਦੀ ਜਵਾਨੀ ਨਾਲ ਸਾਨੂੰ ਕੋਈ ਪਿਆਰ ਨਹੀਂ। ਅੱਜ ਅਸੀਂ ਹਰੇਕ ਬੰਦਾ ਪੰਜਾਬ ਦੇ ਵਿੱਚ ਫ੍ਰੀ ਬੱਸ ਸੇਵਾ ਮਾਣਨ ਨੂੰ ਤਿਆਰ ਹੈ, ਫ੍ਰੀ ਬਿਜਲੀ ਦੀ ਸੇਵਾ ਮਾਣਨ ਨੂੰ ਤਿਆਰ ਹੈ। ਜੇ ਕਿਸੇ ਬੰਦੇ ਨੂੰ ਕਹਿ ਦੋ ਕਿ ਇੱਕ ਰੁਪਿਆ ਪੰਜਾਬ ਦੀ ਭਲਾਈ ਵਾਸਤੇ ਦੇ ਦੇ, ਅਗਲਾ ਫੋਨ ਕੱਟ ਦਿੰਦਾ। ਆਹ ਪੰਜਾਬੀਆਂ ਦਾ ਅੱਜ ਦਾ ਰੁਝਾਨ ਹੈ। ਝੰਡਾ ਚੱਕਣ ਨੂੰ ਬਹੁਤ ਤੇਜ਼ ਆ ਕਿ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬ ਨਾਲ ਪਿਆਰ ਕਰਦੇ ਹਾਂ। ਕੋਈ ਪਿਆਰ ਨਹੀਂ ਕਰਦਾ, ਅਸੀਂ ਸਵਾਰਥੀ ਲੋਕ ਹਾਂ। ਪਰ ਮੈਨੂੰ ਇਹ ਲੱਗਦਾ ਕਿ ਉਹ ਬੜੇ ਘੱਟ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਆਪਣੇ ਪ੍ਰੋਫੈਸ਼ਨ ਰਾਹੀਂ ਸਮਾਜ ਸੇਵਾ ਕਰਨ ਦਾ ਮੌਕਾ ਮਿਲਦਾ, ਔਰ ਮੈਂ ਉਹ ਸੁਭਾਗਿਆ ਬੰਦਾ ਕਿ ਜਿਹਨੂੰ ਪਰਮਾਤਮਾ ਨੇ ਇਸ ਪ੍ਰੋਫੈਸ਼ਨ ਦੇ ਵਿੱਚ ਪਾਇਆ ਕਿ ਜਿਹੜਾ ਤੁਹਾਡੇ ਵਰਗੇ ਬੱਚਿਆਂ ਨੂੰ ਜ਼ਿੰਦਗੀ ਦੇ ਪ੍ਰਤੀ ਅਗਾਹ ਕਰ ਰਿਹਾ। ਔਰ ਉਹ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਬਿਹਤਰ ਦਿਨ ਹੋਊਗਾ ਜਿਸ ਦਿਨ ਮੇਰੀ ਇਹ ਯਾਤਰਾ ਸੰਪੰਨ ਹੁੰਦੀ ਹੈ ਔਰ ਤੁਹਾਡੇ ਵਰਗੇ ਬੱਚੇ, ਤਿੰਨ ਲੱਖ ਬੱਚੇ ਮੇਰੇ ਨਾਲ ਖੜ ਕੇ ਕਹਿਣਗੇ ਕਿ ਸਰ, ਅਸੀਂ ਤੁਹਾਡੇ ਕਹਿਣ ਤੇ ਨਸ਼ੇ ਵਿੱਚ ਨਹੀਂ ਗਏ।